ਨੇ ਕਮਾਲ ਕਰਤਾ ਹੈ ਨਾ। ਪੋਸਟ ਫਲੱਡ ਨਵੀਆਂ ਸੇਵਾਵਾਂ ਸ਼ੁਰੂ ਹੋ ਗਈਆਂ। ਹੁਣੇ 5 ਗਾਵਾਂ ਪਹੁੰਚ ਚੁੱਕੀਆਂ ਪਿੰਡ ਕੁਤੁਬਦੀਨ, ਜਿੱਥੇ ਪਿਛਲੇ 17-18 ਦਿਨ ਤੋਂ ਤੁਹਾਡੇ ਸਹਿਯੋਗ ਦੇ ਨਾਲ ਲਗਾਤਾਰ ਕੈਂਪ ਚੱਲ ਰਹੇ ਆ, ਲਗਾਤਾਰ ਐਕਸਟੈਂਡ ਕਰ ਰਹੇ ਆ। ਅੱਛੀ ਤਿੰਨ ਬੱਚੀਆਂ ਨਾਲ ਨੇ, ਇੱਕ ਦੋ ਦੀ ਡਿਲੀਵਰੀ ਹੋਣ ਵਾਲੀ ਹੈ। ਵਧੀਆ ਦੁਧਾਰੂ ਪਸ਼ੂ ਦਿੱਤੇ ਗਏ ਨੇ। ਇਹ ਐਕਸਟੈਂਡ ਕਰਨ ਲੱਗੇ 1 ਘੰਟੇ 'ਚ ਸੰਗਤ ਦੇ ਸਹਿਯੋਗ ਦੇ ਨਾਲ ਕਰ ਰਹੇ ਆ। ਤੁਸੀਂ ਸਾਡੇ ਵੀਡੀਓ ਜ਼ਰੂਰ ਦੇਖ ਰਹੇ ਹੋ, ਇਹਨਾਂ ਵੀਡੀਓਜ਼ ਨੂੰ ਸਾਂਝਾ ਜ਼ਰੂਰ ਕਰੋ, ਆਪਣਾ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ, ਕਿਉਂਕਿ ਸੰਗਤ ਜੋ ਹੈ ਕਮਾਲ ਕਰੀ ਜਾਂਦੀ ਹੈ। 5 ਦੁਧਾਰੂ ਪਸ਼ੂ ਦਾ ਪਹਿਲਾ ਲੋਟ ਹੈ, ਇਹ ਅੱਗੇ ਵੱਧਦਾ ਜਾ ਰਿਹਾ। ਅਗਲਾ ਲੋਟ 10 ਗਾਵਾਂ ਦਾ ਆ ਰਿਹਾ, ਉਸ ਤੋਂ ਅਗਲਾ ਲੋਟ 20 ਗਾਵਾਂ ਦਾ ਆ ਰਿਹਾ ਹੈ। ਪਰਚੇਜ਼ਿੰਗ ਸ਼ੁਰੂ ਹੋ ਚੁੱਕੀ ਹੈ, ਰਾਜਸਥਾਨ ਤੋਂ ਲੈ ਕੇ ਮੋਹਾਲੀ, ਫਤਿਹਗੜ੍ਹ ਸਾਹਿਬ, ਹਰ ਪਾਸੇ ਪਰਚੇਜ਼ਿੰਗ ਚੱਲ ਰਹੀ ਹੈ। ਜੇ ਤੁਸੀਂ ਇੱਕ ਵਧੀਆ ਡੰਗਰ ਪਸ਼ੂ ਦਾਨ ਕਰਨਾ ਚਾਹੁੰਦੇ ਹੋ ਇਸ ਨਵਰਾਤਰਿਆਂ ਦੇ ਮਾਮਲੇ ਤੇ ਨਾ, ਪਲੀਜ਼ ਸਾਡੇ ਨਾਲ ਜੁੜੋ, ਸਾਡੇ ਨੰਬਰ ਥੱਲੇ ਚੱਲਦੇ ਆ। ਪੋਸਟ ਫਲੱਡ ਸੇਵਾਵਾਂ ਤੁਹਾਡੇ ਸਹਿਯੋਗ ਦੇ ਨਾਲ ਚੱਲ ਰਹੀ ਹੈ, ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਔਰ ਹਾਂ, ਵੀਡੀਓ ਸਾਂਝਾ ਕਰਨਾ ਬਿਲਕੁਲ ਨਾ ਭੁੱਲਿਓ। ਇਹ ਆਨਲਾਈਨ ਸੇਵਾ ਨਿਭਾਉਣ ਦੇ ਵਿੱਚ ਤੁਹਾਡਾ ਕੋਈ ਜਾਣਾ ਨਹੀਂ ਹੈ, ਲੇਕਿਨ ਬਹੁਤ ਸਾਰੇ ਐਦਾਂ ਦੇ ਕਿਸਾਨਾਂ ਤੱਕ ਸਾਡੀ ਪਹੁੰਚ ਹੋ ਜਾਂਦੀ ਹੈ ਜਿਨ੍ਹਾਂ ਦੇ ਡੰਗਰ ਪਸ਼ੂ ਹੜ੍ਹ ਚੁੱਕੇ ਆ। ਹਰੀਕੇ ਬੈਲਟ ਦਾ ਮੱਖੂ ਦਾ ਇਹ ਉਹ ਏਰੀਆ ਜਿੱਥੇ ਦੁੱਧ ਉਤਪਾਦਨ ਇੱਕ ਮੁੱਖ ਕਿੱਤਾ ਸੀਗਾ। ਬਹੁਤ ਸਾਰੇ ਕਿਸਾਨਾਂ ਦੇ ਪਸ਼ੂ ਮਰ ਚੁੱਕੇ ਨੇ, ਉਹਨਾਂ ਨੂੰ ਇੱਕ ਮੋਢਾ ਲਗਾਇਆ ਜਾ ਰਿਹਾ ਹੈ ਫਲੱਡਸ ਤੋਂ ਬਾਅਦ, ਹੈ ਨਾ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ। ਬੇਅੰਤ ਵੀਰ, ਕਿਹੜੇ ਕਿਹੜੇ ਇਲਾਕੇ ਚੋਂ ਪਸ਼ੂ ਇਕੱਠੇ ਕੀਤੇ ਆਪਾਂ?
ਆਪਾਂ ਪਟਿਆਲਾ ਜ਼ਿਲ੍ਹਾ ਤੇ ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚੋਂ ਪਸ਼ੂ ਇਕੱਠੇ ਕਰੇ। ਹਾਂ, 2 ਦਿਨ ਦੇ ਵਿੱਚ ਟਰਾਂਸਪੋਰਟ ਪਸ਼ੂ ਦਾ ਖਰੀਦਿਆ ਜਾਂਦਾ ਤੇ ਪੇਮੈਂਟ ਦੀ ਬੜੀ ਸਮੱਸਿਆ ਆਉਂਦੀ ਆ।
ਖੜੇ ਪੈਰ 2 ਦਿਨ ਦੇ ਵਿੱਚ ਤੁਸੀਂ ਆਪਣਾ ਹਾਂ ਜੀ ਹਾਂ,
ਤੇ ਇੱਕ ਟਰਾਂਸਪੋਰਟ ਆ, ਟਰਾਂਸਪੋਰਟ ਕਰ ਇਕੱਠੇ ਪਸ਼ੂ ਕਰਨੇ ਬਹੁਤ ਔਖੇ ਆ, ਬੜੇ ਔਖੇ ਆ।
ਆਪਾਂ ਨਾ ਸਿਰਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਹਰਿਆਣੇ ਵਾਲੇ ਵੀਰ ਭੈਣ ਬਹੁਤ ਸਾਰੇ ਵੀਡੀਓਜ਼ ਦੇਖਦੇ ਹੁੰਦੇ, ਉਹਨਾਂ ਤੱਕ ਵੀਡੀਓ ਸਾਂਝੇ ਕਰਕੇ ਤੁਸੀਂ ਲਗਾਤਾਰ ਪਹੁੰਚਾ ਰਹੇ ਹੋ। ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਪੋਸਟ ਫਲੱਡ ਸੇਵਾਵਾਂ ਪੁੱਛ ਰਹੇ ਲਗਾਤਾਰ, ਕਿਆ ਲੈ ਕੇ ਆਣੀ ਹੈ? ਪਸ਼ੂ ਧਨ ਦੀ ਸੇਵਾ, ਫੀਡ ਦੀ ਸੇਵਾ, ਬੀਜ ਦੀ ਸੇਵਾ, ਚੋਕਰ ਦੀ ਸੇਵਾ, ਇਸ ਤਰ੍ਹਾਂ ਦੀ ਅਨੇਕੋਂ ਸੇਵਾਵਾਂ 'ਚ ਤੁਹਾਡੇ ਸਾਥ ਦੀ ਲੋੜ ਹੈ। ਜ਼ਰੂਰ ਸਾਡੇ ਫੋਨ ਨੰਬਰ ਥੱਲੇ ਚੱਲਦੇ ਆ, ਸਾਨੂੰ ਕੰਟੈਕਟ ਕਰੋ। ਪਿਛਲੇ 17, 18, 20 ਦਿਨ ਤੋਂ ਤੁਹਾਡੀ ਆਪਣੀ ਟੀਮ ਹੈ ਇੱਥੇ ਬੈਠੀ ਹੈ, ਸਾਨੂੰ ਬੇਝਿਜਕ ਤੁਸੀਂ ਫੋਨ ਜ਼ਰੂਰ ਕਰੋ। ਔਰ ਵੀਡੀਓ ਕਲੋਜ਼ ਕਰਨ ਤੋਂ ਪਹਿਲਾਂ ਜ਼ਰੂਰ ਤੁਹਾਨੂੰ ਦੁਬਾਰਾ ਗੁਜ਼ਾਰਿਸ਼ ਕਰ ਰਿਹਾ, ਵੀਡੀਓ ਸਾਂਝਾ ਕਰਨਾ ਨਾ ਭੁੱਲਿਓ।
ਮੜੇ ਥਣਾਂ ਦੇ ਪਾਣੀ, ਹਾਂ ਕਿਹਾ ਥਣਾਂ ਦੇ ਪਾਣੀ।
ਆਪਣੇ ਵੀਡੀਓ ਸਾਂਝੇ ਕਰਨ ਦੀ ਅਹਿਮੀਅਤ ਜ਼ਰੂਰ ਯਾਦ ਰੱਖਿਓ।